ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ ਚੌਦਾਂ ਹਜ਼ਾਰ ਚਾਰ ਸੌ ਨੱਬੇ ਐਫ ਆਈ ਆਰ ਦਰਜ ਕੀਤੀਆਂ ਨੇ, ਤੇਈ ਹਜ਼ਾਰ ਅਠੱਤੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਸਾਵਨ ਦਾ ਮਹੀਨਾ ਚੱਲਦਾ ਪਿਆ ਤੇ ਅੱਜ ਸਾਵਨ ਦਾ ਅਖੀਰਲਾ ਸੋਮਵਾਰ ਹੈ। ਤਿਆਰੀਆਂ ਚੱਲ ਰਹੀਆਂ ਨੇ Jalandhar ਕੈਂਟ ਦੇ ਵਿੱਚ ਦੀਪਨਗਰ ਰਾਮਬਾਗ ਮੰਦਿਰ ਦੇ ਵਿੱਚ, ਜਿੱਥੇ ਕਿ ਅੱਜ ਤਿੰਨ ਵਜੇ ਦੇ ਕਰੀਬ ਸ਼ੋਭਾ ਯਾਤਰਾ ਕੱਢਣੀ ਆ। ਇਸ ਮੰਦਿਰ ਦੀ ਕੀ ਮਹੱਤਤਾ ਹੈ, ਇਹਦੇ ਬਾਰੇ ਵੀ ਜਾਣਕਾਰੀ ਹਾਸਲ ਕਰਾਂਗੇ, ਪਰ ਫਿਲਹਾਲ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਨੌਜਵਾਨਾਂ ਵੱਲੋਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਖਿੱਚੀਆਂ ਜਾ ਰਹੀਆਂ, ਕਿਉਂਕਿ ਤਿੰਨ ਵਜੇ ਦੇ ਕਰੀਬ ਸ਼ੋਭਾ ਯਾਤਰਾ ਕੱਢੀ ਜਾਣੀ ਆ। ਉਸ ਨੂੰ ਲੈ ਕੇ ਮਨਮੋਹਕ ਪਾਲਕੀ ਜਿਹੜੀ ਹੈਗੀ ਆ ਉਹ ਤਿਆਰ ਕੀਤੀ ਜਾ ਰਹੀ ਆ। ਫੁੱਲਾਂ ਨਾਲ ਸਜਾਈ ਹੋਈ ਪਾਲਕੀ ਜਿਹੜੀ ਹੈ ਅੱਜ Jalandhar ਕੈਂਟ ਦੇ ਅੰਦਰ ਦੇ ਇਲਾਕੇ ਜਿਹੜੇ ਹੈਗੇ ਨੇ ਉਹ ਸਾਰੇ ਇਲਾਕਿਆਂ ਦੇ ਵਿੱਚ ਘੁੰਮੇਗੀ ਔਰ ਹਰ ਸਾਲ ਇਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਅੰਦਰ ਜਿਹੜੀਆਂ ਮੰਦਿਰ ਦੇ ਅੰਦਰਲੀਆਂ ਤਸਵੀਰਾਂ ਉਹ ਇਸ ਤੋਂ ਵੀ ਮਨਮੋਹਕ ਨੇ, ਕਿਉਂਕਿ ਜਲ ਅਭਿਸ਼ੇਕ ਹੋ ਰਿਹਾ, ਦੁੱਧ ਨਾਲ ਨਵਾਇਆ ਜਾ ਰਿਹਾ ਸ਼ਿਵਲਿੰਗ ਨੂੰ। ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਉਹ ਵੀ ਤੁਹਾਡੇ ਨਸ਼ਰ ਕਰਾਂਗੇ, ਪਰ ਫਿਲਹਾਲ ਜਿਹੜੀਆਂ ਅੰਦਰ ਭਗਤ ਜਨ ਜਿਹੜੇ ਹੈਗੇ ਨੇ ਉੱਥੇ ਪਹੁੰਚੇ ਹੋਏ ਨੇ, ਪੁਜਾਰੀ ਵੱਲੋਂ ਮੰਤਰ ਦਾ ਉਚਾਰਨ ਕੀਤਾ ਜਾ ਰਿਹਾ। ਸਾਰੀਆਂ ਤਸਵੀਰਾਂ ਜਿਹੜੀਆਂ ਹੈਗੀਆਂ Dainik Savera ਤੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕਿਉਂਕਿ ਇੱਥੇ ਦੀਆਂ ਤਸਵੀਰਾਂ, ਇੱਥੇ ਦੀਆਂ ਜਿਹੜੀ ਹਿਸਟਰੀ ਹੈ ਆਪਣੇ ਆਪ ਦੇ ਵਿੱਚ ਹੀ ਵੱਖਰੀ ਹੈ। ਸਾਰੀ ਗੱਲਬਾਤ ਤੁਹਾਡੇ ਤੱਕ ਪਹੁੰਚਾਵਾਂਗੇ। ਫਿਲਹਾਲ ਪੁਜਾਰੀ ਜੀ ਇੱਥੇ ਮੰਤਰ ਉਚਾਰਨ ਕਰ ਰਹੇ ਨੇ।
रुद्राय नमो नमः। भगवते साम सदाशिवाय नमो नमः। ध्याये नित्यं महेशं रजतगिरिनिभं चारुचन्द्रावतंसं रत्नाकरभूतनागं परशुराभीतिहस्तं प्रसन्नं पद्मासीनं समन्तापुष्पमर्गणेः व्याघ्रतीर्थं वसानं विश्वादं विश्ववन्द्यं निखिलभयहरं पञ्चवक्त्रं त्रिनेत्रं भगवते साम सदाशिवाय नमो नमः। स्नान करो भगवान शंकर का।
ਤਾਂ ਵੇਲੇ ਜਿਹੜੇ ਲੋਕ ਇੱਥੇ ਮਹਾਦੇਵ ਦੇ ਨਤਮਸਤਕ ਹੋਣ ਆਏ ਨੇ, ਸ਼ਿਵਲਿੰਗ ਤੇ ਦੁੱਧ ਚੜਾ ਰਹੇ ਨੇ, ਦੁੱਧ ਨਾਲ ਅਭਿਸ਼ੇਕ ਕੀਤਾ ਜਾ ਰਿਹਾ। ਇਹ ਮਾਨਤਾ ਇੱਥੇ ਦੀ ਮਾਨਤਾ ਹੈ ਕਿ ਜੋ ਸੱਚੇ ਦਿਲੋਂ ਇੱਥੇ ਆ ਕੇ ਅੱਜ ਦੇ ਦਿਨ, ਯਾਨੀ ਕਿ ਸਾਵਨ ਦੇ ਮਹੀਨੇ ਦੇ ਵਿੱਚ ਆਖਰੀ ਸੋਮਵਾਰ ਜਾਂ ਹਰੇਕ ਸੋਮਵਾਰ ਸ਼ਿਵਜੀ ਮਹਾਰਾਜ ਦਾ ਵਰਤ ਰੱਖਦਾ, ਉਹਨਾਂ ਦੀ ਪੂਜਾ ਕਰਦਾ, ਉਹਨਾਂ ਦੇ ਹਰ ਇੱਕ ਕੰਮ ਜਿਹੜੇ ਹੈਗੇ ਆ, ਪਰਿਵਾਰ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ, ਹਰ ਇੱਕ ਕੰਮ ਜਿਹੜੇ ਜਿਹੜੇ ਉਹ ਸਵੱਲੇ ਹੁੰਦੇ ਨੇ। ਇਹ ਮਾਨਤਾ ਹੈਗੀ ਇੱਥੇ ਦੀ। ਬਾਕੀ ਇੱਥੇ ਦੇ ਜਿਹੜੇ ਪੁਜਾਰੀ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਫਿਲਹਾਲ ਤਸਵੀਰਾਂ ਮਨਮੋਹਕ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਭਗਤ ਜਨ ਹੈਗੇ ਨੇ, ਉਹ ਇੱਥੇ ਆ ਕੇ ਸ਼ਿਵਲਿੰਗ ਦਾ ਅਭਿਸ਼ੇਕ ਕਰਦੇ ਹੋਏ ਨਜ਼ਰ ਨਜ਼ਰ ਆ ਰਹੇ ਨੇ। ਤੇ ਲਗਾਤਾਰ ਜਿਹੜੇ ਪੁਜਾਰੀ ਹੈਗੇ, ਉਹਨਾਂ ਵੱਲੋਂ ਮੰਤਰਾਂ ਦਾ ਉਚਾਰਨ ਜਿਹੜਾ ਹੈਗਾ ਉਹ ਇੱਥੇ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਆਪਣੇ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਮੰਦਿਰ ਦੇ ਵਿੱਚ, ਖਾਸ ਕਰ ਸ਼ਿਵ ਮੰਦਿਰ ਦੇ ਵਿੱਚ ਜਦੋਂ ਉਹਨਾਂ ਦਾ ਕੋਈ ਦਿਨ ਤਿਉਹਾਰ ਹੁੰਦਾ ਹੈ, ਕਿਸ ਤਰ੍ਹਾਂ ਦੇ ਨਾਲ ਅਭਿਸ਼ੇਕ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਪੂਜਾ ਅਰਚਨਾ ਜਿਹੜੀ ਹੈਗੀ ਆ ਉਹ ਕੀਤੀ ਜਾਂਦੀ ਹੈ। ਔਰ ਲਗਾਤਾਰ ਪੁਜਾਰੀ ਜਿਹੜੇ ਹੈਗੇ ਨੇ, ਉਹਨਾਂ ਵੱਲੋਂ ਮੰਤਰਾਂ ਦਾ ਉਚਾਰਨ ਜਿਹੜਾ ਹੈਗਾ ਉਹ ਵੀ ਕੀਤਾ ਜਾ ਰਿਹਾ। ਬਾਕੀ ਜਿਹੜੇ ਇੱਥੇ ਦੇ ਮੇਨ ਪੁਜਾਰੀ ਹੈਗੇ ਨੇ ਅੰਕਿਤ ਸ਼ਰਮਾ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੀ ਕੀ ਮਹੱਤਤਾ ਹੈਗੀ ਹੈ, ਕੀ ਕੀ ਜਾਣਕਾਰੀ ਹੈਗੀ ਆ, ਆਖਰਕਾਰ ਰਾਮਬਾਗ ਮੰਦਿਰ ਦੀ ਕੀ ਹਿਸਟਰੀ ਹੈਗੀ ਆ, ਉਹ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਇਹ ਤਸਵੀਰਾਂ ਨੇ ਸ਼ਿਵ ਮੰਦਿਰ ਰਾਮਬਾਗ ਦੀਆਂ ਤੇ ਲਗਾਤਾਰ
ओम गंगे जमुने।
ਤਾਂ ਬਿਲਕੁਲ Jalandhar ਕੈਂਟ ਦੇ ਰਾਮਬਾਗ ਮੰਦਿਰ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਆਪਣੇ ਆਪ ਦੇ ਵਿੱਚ ਹਿਸਟਰੀ ਹੈ। ਸ਼ਾਇਦ ਜਲੰਧਰ ਵਾਸੀਆਂ ਨੂੰ ਪ੍ਰੋਪਰ ਇਹਦੇ ਬਾਰੇ ਨਾ ਪਤਾ ਹੋਵੇ, ਇਸ ਕਰਕੇ Dainik Savera ਨੇ ਇਹ ਪਹਿਲ ਕੀਤੀ ਹੈ ਕਿ ਆਪਣੇ ਦਰਸ਼ਕਾਂ ਤੱਕ ਇਹ ਜਾਣਕਾਰੀ ਜ਼ਰੂਰ ਪਹੁੰਚਾਈਏ ਕਿ ਸਾਵਣ ਮਹੀਨੇ ਦੇ ਵਿੱਚ ਇਸ ਮੰਦਿਰ ਦੀ ਕੀ ਮਹੱਤਤਾ ਹੈਗੀ ਆ, ਕਿਸ ਤਰ੍ਹਾਂ ਸ਼ਰਧਾਲੂ ਇੱਥੇ ਪਹੁੰਚਦੇ ਨੇ, ਨਤਮਸਤਕ ਹੁੰਦੇ ਨੇ, ਸ਼ਿਵ ਮਹਾਦੇਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਔਰ ਖਾਸ ਕਰਕੇ ਅੱਜ ਜਿਵੇਂ ਕਿ ਸਾਵਣ ਦਾ ਮਹੀਨੇ ਦਾ ਆਖਰੀ ਸੋਮਵਾਰ ਹੈਗਾ, ਭਗਤ ਜਨ ਜਿਹੜੇ ਹੈਗੇ ਨੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਮੇਰੇ ਨਾਲ ਇਸ ਮੰਦਿਰ ਦੇ ਪੁਜਾਰੀ ਅੰਕਿਤ ਸ਼ਰਮਾ ਹੈਗੇ ਨੇ, ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਕਿ ਆਖਰਕਾਰ ਹਿਸਟਰੀ ਕੀ ਹੈਗੀ ਰਾਮਬਾਗ ਦੀ?
बोलो शंकर भगवान की जय। ओम त्र्यंबकं यजामहे सुगंधिं पुष्टिवर्धनम् उर्वारुकमिव बन्धनान् मृत्युर्मुक्षीयमामृतात्। बोलिए उमापति महादेव की जय। बोलो राम बाग के राजा की जय। मैं श्री शिवपुरी रामबाग मंदिर Jalandhar कैंट दीपनगर से पुजारी अंकित शर्मा। ये जो मंदिर है ये बहुत प्राचीन मंदिर है और यहाँ पर बहुत दूर दूर से श्रद्धालु जो हैं अपनी मनोकामना लेकर आते हैं और उनकी मनोकामना जो हैं वो यहाँ पर भोलेनाथ जो है उनकी झोलियाँ भरते हैं। कभी कोई भी भक्त जो है यहाँ से खाली नहीं जाता है। और श्रावण का जो महीना है वो विशेष करके भोलेनाथ के लिए अर्पण किया गया है। इसी महीने में वर्षा ऋतु में जो है भोलेनाथ के सभी तीर्थों की यात्राएं होती हैं। मणिमहेश, अमरनाथ, किन्नर कैलाश, श्रीखंड महादेव, जो भी हमारे तीर्थ हैं भोलेनाथ के, उन सभी तीर्थों की यात्राएं जो हैं वो श्रावण के महीने में होती हैं। कहा जाता है कि जिस वक्त समुद्र मंथन हुआ था और समुद्र मंथन के समय जो विष निकला था, जो विष भोलेनाथ ने पिया था, उससे जो है उनका जो कंठ है वो नीला पड़ गया था, जिससे उनका नाम नीलकंठ महादेव भी रखा गया है। और नीलकंठ के रूप में भी उनकी पूजा होती है। और उस विष का जो जहर है उसको ठंडा करने के लिए भोलेनाथ को ठंडा जल जो है वो अर्पण किया गया था, इसीलिए भोलेनाथ को जो है जल अर्पण किया जाता है। उनके शिवलिंग के रूप में उनके ऊपर जल अर्पण किया जाता है और जो है इससे भोलेनाथ सबकी मनोकामनाएं पूरी करते हैं। जो इस महीने में सोमवार का व्रत रखता है, इस महीने के बीच में श्रावण की शिवरात्रि आती है, उसका जो भी व्रत रखता है उससे जो है सभी भक्तों के रोग दोष क्लेह क्लेश जो हैं वो सभी दूर हो जाते हैं और सबकी मनोकामनाएं पूर्ण होती हैं। भगवान भोलेनाथ सबके घरों में सुख शांति सुख समृद्धि जो है वो लेकर आते हैं। आज श्रावण महीने का चौथा सोमवार है और इस चौथे सोमवार में सभी भक्त जो हैं अपने अपने जिन्होंने व्रत रखा है वो भोलेनाथ के पूजन का व्रत का उद्यापन करते हैं, माँ गौरा की पूजा करते हैं। जिन बच्चों की शादियाँ रुकी हुई हैं, नहीं हो रही हैं, उनके लिए भी जो है ये श्रावण सोमवार बड़ा महत्वपूर्ण माना गया है। इस दिन, आज का जो दिन है विशेष करके बहुत महत्वपूर्ण है, क्योंकि आज के दिन जो है सर्वार्थ सिद्ध योग है। तो इस योग में जो भी पूजा करते हैं उन सभी की पूजाएं जो हैं वो सिद्ध होती हैं। भोलेनाथ सबकी मनोकामनाओं को पूर्ण करते हैं, सभी के रोगों को, सभी के कष्टों को दूर करके उनके सबके परिवार में सुख शांति लेकर आते हैं। तो मेरी सभी से यही मनोकामना, सभी से यही प्रार्थना है कि सभी भक्त जो हैं भोलेनाथ की पूजा किया करें, श्रावण के महीने में उनका पूजन करें। पूजन से जो है सबके कष्ट दूर हो जाएंगे। बोलो शंकर भगवान की जय।
ਇੱਕ ਇਹ ਵੀ ਜਾਣਕਾਰੀ ਮਿਲੀ ਹੈ ਕਿ ਜੋ ਪਰੰਪਰਾ ਹੈਗੀ ਹੈ ਇਸ ਮੰਦਿਰ ਦੀ ਕਿ ਲੋਕ ਜਿਹੜੇ ਹੈਗੇ ਨੇ ਇੱਥੇ ਲੈਟਰ ਚਿੱਠੀਆਂ ਲਿਖ ਕੇ ਅ, ਇੱਥੇ ਅ, ਪ- ਦਾਨ ਪਾਤਰ ਵਿੱਚ ਜਾ ਪਾ ਕੇ ਜਾਂਦੇ।
हाँ जी हाँ जी, यहाँ पर जो भी श्रद्धालु जिनकी कोई मनोकामना होती है वो एक चिट्ठी के रूप में जो है वो यहाँ पर आकर अपनी मनोकामना जो है वो भगवान भोलेनाथ के आगे अर्पण करते हैं। वो जो चिट्ठियाँ हैं लोग भगवान के चरणों में, जो यहाँ का दान पत्र है उसमें जो अपनी मनोकामना लिख के डाल के जाते हैं, नारियल के ऊपर रख के जाते हैं और कोई भी सब भक्तों की जो है मनोकामनाएं पूर्ण होती हैं। भोलेनाथ सबकी झोलियां भर के देते हैं, कोई भी भक्त यहाँ से खाली नहीं जाता है। इसलिए सभी भक्त जो हैं यहाँ पर आकर दर्शन करें। ये जो भोलेनाथ का मंदिर है पूरे Jalandhar के बीच में एक प्रसिद्ध प्राचीन मंदिर है। यहाँ पर बहुत दूर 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 से जो है वो संगत दर्शनों के लिए आती हैं। आज चौथा सोमवार है। आज जो है भोलेनाथ की परिक्रमा, महाकाल की जो परिक्रमा है वो पूरे नगर में निकाली जाएगी। रामबाग से शुरू करके फिर पूरे नगर में घूमते हुए, पूरे Jalandhar कैंट में घूमते हुए वापस रामबाग में आकर जो है उनकी फिर आरती पूजा की जाती है और आरती पूजा के बाद सबको फिर प्रसाद जो है वितरण किया जाता है। बोलो शंकर भगवान की जय।
ਧੰਨਵਾਦ। ਅ, ਤਾਂ ਇਹ ਸਨ ਰਾਮਬਾਗ ਮੰਦਿਰ ਦੇ ਪੁਜਾਰੀ ਅੰਕਿਤ ਸ਼ਰਮਾ ਜੀ, ਜਿਨ੍ਹਾਂ ਨੇ ਇਸ ਮੰਦਿਰ ਦੀ ਹਿਸਟਰੀ ਬਾਰੇ ਜਾਣਕਾਰੀ ਦਿੱਤੀ ਹੈ, ਤਾਂ ਕਿ ਜਿਹੜੇ ਲੋਕ Jalandhar ਦਾ Jalandhar ਦੇ ਆਸ-ਪਾਸ ਲੋਕ ਵਸੇ ਹੋਏ ਨੇ, ਉਹ ਵੀ ਇਸ ਮੰਦਿਰ ਦੀ ਹਿਸਟਰੀ ਨੂੰ ਜਾਣੂ ਹੋ ਸਕਣ ਤੇ ਨਾਲ ਦੀ ਨਾਲ ਇਸ ਮੰਦਿਰ ਦੇ ਵਿੱਚ ਆ ਕੇ ਨਤਮਸਤਕ ਹੋਣ, ਮਹਾਦੇਵ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰਨ, ਜਿਹੜੀਆਂ ਉਹਨਾਂ ਦੀਆਂ ਮਨੋਕਾਮਨਾ ਹੈਗੀਆਂ ਨੇ ਉਹ ਵੀ ਪੂਰੀਆਂ ਹੋ ਸਕਣ। ਤੇ ਲਗਾਤਾਰ ਇਸੇ ਤਰ੍ਹਾਂ ਹੀ ਇਤਿਹਾਸ ਦੇ ਪੰਨੇ ਫਰੋਲਾਂਗੇ, ਹੋਰ ਕਿਤੇ ਹੋਰ ਕਿਸੇ ਮੰਦਿਰ, ਹੋਰ ਹੋਰ ਕਿਸੇ ਗੁਰਦੁਆਰਾ ਸਾਹਿਬ ਵਿੱਚ ਪਹੁੰਚਾਂਗੇ ਤੇ ਤੁਹਾਨੂੰ ਉਸ ਦੀ ਹਿਸਟਰੀ ਬਾਰੇ ਜ਼ਰੂਰ ਜਾਣੂ ਕਰਵਾਵਾਂਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, Jalandhar cantt.